ਮੰਡੀ ਅਰਨੀਵਾਲਾ ਦੇ ਨੇੜਲੇ ਪਿੰਡ ਟਾਹਲੀਵਾਲਾ ਬੋਦਲਾਂ ਦੀ ਢਾਣੀ ਦਰਿਆ ਸਿੰਘ ਨੇੜੇ ਐਕਸਾਈਜ਼ ਵਿਭਾਗ ਵੱਲੋਂ ਵੱਡੀ ਮਾਤਰਾ ਵਿੱਚ ਕੱਚੀ ਲਾਹਣ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਐਕਸਾਈਜ਼ ਵਿਭਾਗ ਵੱਲੋਂ ਲਾਹਣ ਦੇ ਨਾਲ ਸ਼ਰਾਬ ਕੱਢਣ ਲਈ ਵਰਤੀ ਜਾਂਦੀ ਭੱਠੀ, ਪਾਣੀ ਦੀਆਂ ਵੱਡੀਆਂ ਟੈਂਕੀਆਂ ਸਮੇਤ ਹੋਰ ਵੀ ਸਮਾਨ ਬਰਾਮਦ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਹਰਜੀਤ ਸਿੰਘ ਸੰਧੂ ਨੇ ਦੱਸਿਆ ਕਿ ਮੁਖਬਰ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਇਸ ਇਲਾਕੇ ਵਿੱਚ ਲੋਕਾਂ ਵੱਲੋਂ ਨਜਾਇਜ਼ ਤੌਰ ਤੇ ਸ਼ਰਾਬ ਦਾ ਕਾਰੋਬਾਰ ਕੀਤਾ ਜਾ ਰਿਹਾ ਹੈ, ਜਿਸ ਦੇ ਆਧਾਰ ਤੇ ਅੱਜ ਛਾਪੇਮਾਰੀ ਕਰਦੇ ਹੋਏ ਵੀਹ ਹਜ਼ਾਰ ਲੀਟਰ ਕੱਚੀ ਲਾਹਣ ਬਰਾਮਦ ਕੀਤੀ ਗਈ ਹੈ ਅਤੇ ਇਸ ਦੇ ਨਾਲ ਹੀ ਬਰਾਮਦ ਕੀਤੀ ਗਈ ਲਾਹਣ ਨੂੰ ਨਸ਼ਟ ਵੀ ਕਰ ਦਿੱਤਾ ਗਿਆ ਹੈ। ਮਾਮਲੇ ਵਿੱਚ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ।
ਮਾਨਯੋਗ ਏਟੀਸੀ ਸ਼੍ਰੀ ਆਰ ਐਸ ਰਮਾਣਾ ਸਾਹਿਬ ਦੀ ਅਗਵਾਈ ਵਿੱਚ ਅੱਜ ਅਸੀਂ ਐਕਸਾਈਜ਼ ਰੇਡ ਕੀਤਾ ਹੈ ਦਰਿਆਪੁਰ ਢਾਣੀ ਦੇ ਕੋਲ, ਤੇ ਜਿੱਥੋਂ ਕਿ ਸਾਨੂੰ ਬੜੀ ਭਾਰੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਲਾਹਣ ਮਿਲੀ ਹੈ। ਤਕਰੀਬਨ ਅਠਾਰਾਂ ਪਾਣੀ ਦੀਆਂ ਟੈਂਕੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਲਾਹਣ ਭਰੀ ਹੋਈ ਸੀ। ਇਸ ਤੋਂ ਇਲਾਵਾ ਤਕਰੀਬਨ ਪੰਦਰਾਂ ਤਰਪਾਲਾਂ ਮਿਲੀਆਂ ਨੇ ਪਲਾਸਟਿਕ ਦੀਆਂ, ਜਿਨ੍ਹਾਂ ਦੇ ਵਿੱਚ ਲਾਹਣ ਭਰੀ ਹੋਈ ਸੀ। ਕੁੱਲ ਤਕਰੀਬਨ ਵੀਹ ਕੁ ਹਜ਼ਾਰ ਲੀਟਰ ਜਿਹੜੀ ਆ ਲਾਹਣ ਸਾਨੂੰ ਅੱਜ ਮਿਲੀ ਹੈ, ਜਿਹਨਾਂ ਨੂੰ ਅਸੀਂ ਮੌਕੇ 'ਤੇ ਹੀ ਡਿਸਟਰਾਏ ਕਰ ਦਿੱਤਾ ਹੈ। ਇਸ ਤੋਂ ਇਲਾਵਾ ਚਾਲੂ ਭੱਠੀ ਦਾ ਜਿਹੜਾ ਸਮਾਨ ਸੀ, ਦੋ ਡਰੰਮ ਤੇ ਹੋਰ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਭੱਠੀ ਵਾਸਤੇ, ਉਹ ਵੀ ਸਾਨੂੰ ਮਿਲੀ।
ਇਹ ਕਿਸੇ ਦੇ ਘਰੋਂ ਮਿਲੀਆਂ ਕਿ ਖੇਤ ਖੂਤ ਤੋਂ ਮਿਲੀਆਂ ਜੀ?
ਇਹ ਇੱਕ ਖੇਤ ਨੂੰ ਰਸਤਾ ਜਾਂਦਾ ਸੀ, ਉਸ ਰਸਤੇ ਦੇ ਨਾਲ ਨਾਲ ਸਾਰੇ ਦਬਾਈਆਂ ਹੋਈਆਂ ਸੀਗੀਆਂ, ਜਿਹਨਾਂ ਕਿ ਜਿਹੜੀਆਂ ਕਿ ਅਸੀਂ ਸਰਚ ਕਰਕੇ ਸਾਨੂੰ ਮੁਖਬਰੀ ਸੀ, ਮੁਖਬਰੀ ਦੇ ਆਧਾਰ ਤੇ ਅਸੀਂ ਸਰਚ ਕੀਤਾ ਤੇ ਸਾਨੂੰ ਇਹ ਸਾਰਾ ਸਮਾਨ ਮਿਲਿਆ।
ਇਹ ਪਤਾ ਲੱਗਿਆ ਜੀ ਕਿੰਨਾਂ ਦੀਆਂ ਸੀ ਇਹ ਵਾਲੀ?
ਇਹਦੇ ਬਾਰੇ ਅਸੀਂ ਜਾਂਚ ਕਰਾਂਗੇ ਤੇ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
J R news ਦੇ ਲਈ ਮੰਡੀ ਅਰਨੀਵਾਲਾ ਤੋਂ ਸੁਰੇਸ਼ ਸੰਜੂ ਅਤੇ ਹਰਵੀਰ ਬੁਰਜਾਂ ਦੀ ਰਿਪੋਰਟ।